ਸੀ, ਸਾਡੇ ਕਲਾਕਾਰਾਂ ਨੇ ਜ਼ਿਆਦਾ ਪਪੂਲਰ ਕਰਤਾ। ਜੀ, ਜੀ। ਰਾਜਨ ਸੰਦੇੜਾ ਜੀ, ਉਹਨਾਂ ਦਾ ਲਿਖਿਆ ਹੋਇਆ ਗੀਤ ਹੈ।
ਜੀ, ਜੀ।
ਆਖਦੇ ਸੀ ਜਿਹੜੇ ਸਾਨੂੰ ਵੋਟਾਂ ਪਾ ਦਿਓ, ਇੱਕ ਵਾਰੀ ਸਾਨੂੰ ਸੱਤਾ 'ਚ ਬਿਠਾ ਦਿਓ, ਤੁਹਾਡਿਆਂ ਹੱਕਾਂ ਦੀ ਰਾਖੀ ਅਸੀਂ ਕਰਾਂਗੇ, ਵਾਗਡੋਰ ਸਾਡੇ ਹੱਥਾਂ 'ਚ ਫੜਾ ਦਿਓ। ਬਹਿੰਦਾ ਜਿਹੜਾ ਕੁਰਸੀ ਦੇ ਉੱਤੇ ਆਣ ਕੇ, ਬਹਿੰਦਾ ਜਿਹੜਾ ਕੁਰਸੀ ਦੇ ਉੱਤੇ ਆਣ ਕੇ, ਝੂਠੇ ਲਾਰਿਆਂ 'ਚ ਸਮੇਂ ਨੂੰ ਲੰਘਾਈ ਜਾਂਦਾ ਏ। ਹੋ ਖਾਂਦਾ ਨਹੀਂ ਉਹ ਚਿੱਟੇ ਨੂੰ ਪੰਜਾਬ ਮਿੱਤਰੋ, ਚਿੱਟਾ ਤਾਂ ਪੰਜਾਬ ਨੂੰ ਹੀ ਖਾਈ ਜਾਂਦਾ ਏ। ਖਾਂਦਾ ਨਹੀਂ ਉਹ ਚਿੱਟੇ ਨੂੰ ਪੰਜਾਬ ਮਿੱਤਰੋ, ਚਿੱਟਾ ਤਾਂ ਪੰਜਾਬ ਨੂੰ ਹੀ ਖਾਈ ਜਾਂਦਾ ਏ। ਖਾਂਦਾ ਨਹੀਂ ਉਹ ਚਿੱਟੇ ਨੂੰ, ਚਿੱਟਾ ਤਾਂ ਪੰਜਾਬ ਨੂੰ ਹੀ। ਖਾਂਦਾ ਨਹੀਂ ਉਹ ਚਿੱਟੇ ਨੂੰ, ਚਿੱਟਾ ਤਾਂ ਪੰਜਾਬ ਨੂੰ ਹੀ। ਆਖਦੇ ਸੀ ਜਿਹੜੇ ਸਾਨੂੰ ਵੋਟਾਂ ਪਾ ਦਿਓ, ਇੱਕ ਵਾਰੀ ਸਾਨੂੰ ਸੱਤਾ 'ਚ ਬਿਠਾ ਦਿਓ, ਤੁਹਾਡਿਆਂ ਹੱਕਾਂ ਦੀ ਰਾਖੀ ਅਸੀਂ ਕਰਾਂਗੇ, ਵਾਗਡੋਰ ਸਾਡੇ ਹੱਥਾਂ 'ਚ ਫੜਾ ਦਿਓ। ਬਹਿੰਦਾ ਜਿਹੜਾ ਕੁਰਸੀ ਦੇ ਉੱਤੇ ਆਣ ਕੇ, ਝੂਠੇ ਲਾਰਿਆਂ 'ਚ ਸਮੇਂ ਨੂੰ ਲੰਘਾਈ ਜਾਂਦਾ ਏ। ਹੋ
ਖਾਂਦਾ ਨਹੀਂ ਚਿੱਟੇ ਨੂੰ ਪੰਜਾਬ ਮਿੱਤਰੋ, ਚਿੱਟਾ ਤਾਂ ਪੰਜਾਬ ਨੂੰ ਹੀ ਖਾਈ ਜਾਂਦਾ ਏ। ਖਾਂਦਾ ਨਹੀਂ ਚਿੱਟੇ ਨੂੰ ਪੰਜਾਬ ਮਿੱਤਰੋ, ਚਿੱਟਾ ਤਾਂ ਪੰਜਾਬ ਨੂੰ ਹੀ ਖਾਈ ਜਾਂਦਾ ਏ।
ਚਿੱਟਾ ਤਾਂ ਪੰਜਾਬ ਨੂੰ ਹੀ ਖਾਈ ਜਾਂਦਾ ਏ।